ਔਰ ਕਾਨਫ਼ਰੰਸ ਦਾ ਪਹਿਲਾ ਜਿਹੜਾ ਸੈਸ਼ਨ ਹੈ, ਉਹਦਾ ਜਿਹੜਾ ਵਿਸ਼ਾ ਰੱਖਿਆ ਗਿਆ, ਉਹ ਬਹੁਤ ਹੀ ਮਹੱਤਵਪੂਰਨ ਹੈ ਕਿ ਸਾਡਾ ਦੇਸ਼ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਪਹੁੰਚ ਗਿਆ। ਰਜ਼ਾ ਗੌਹਰ ਸਾਹਿਬ ਨੇ ਇਸ ਵਿਸ਼ੇ ਤੇ ਬੜੇ ਖੂਬਸੂਰਤ ਢੰਗ ਨਾਲ, ਬਾਦਲੀਲ ਢੰਗ ਨਾਲ ਆਪਣੇ ਵਿਚਾਰ ਰੱਖੇ ਹੈ। ਇਸੇ ਸੰਦਰਭ 'ਚ ਕੁਝ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗਾ। ਜੇ ਮੈਂ ਅੱਜ ਸੋਚਦਾ ਆਪਣੇ ਦੇਸ਼ ਬਾਰੇ, ਇੱਕ ਤਾਂ ਸਾਡੇ ਸਾਹਮਣੇ ਦੇਸ਼ ਦਾ ਇਤਿਹਾਸ ਹੈ, ਉਹਦੀ ਥੋੜ੍ਹੀ ਬਹੁਤੀ ਗੱਲ ਕਰਾਂਗਾ। ਜੋ ਅੱਜ ਮੈਂ ਦੇਸ਼ ਬਾਰੇ ਸੋਚਦਾ, ਮੈਂ ਸਮਝਦਾ ਕਿ ਅੱਜ ਦਾ ਭਾਰਤ ਇੱਕ ਡਰਿਆ ਹੋਇਆ ਭਾਰਤ ਹੈ। ਇਹਦੇ ਵਿੱਚ ਕੁਝ ਮੀਡੀਆ ਦੇ ਲੋਕ ਚੋਣਵੇਂ, ਕੁਝ ਚੋਣਵੇਂ ਸਿਆਸਤਦਾਨ, ਕੁਝ ਚੋਣਵੇਂ ਬੁੱਧੀਜੀਵੀ ਬੋਲਣ ਦੀ ਕੋਸ਼ਿਸ਼ ਕਰ ਰਹੇ ਆ, ਬੋਲ ਰਹੇ ਆ। ਬਹੁ ਗਿਣਤੀ ਮੀਡੀਆ, ਬਹੁ ਗਿਣਤੀ ਸਿਆਸਤਦਾਨ, ਬਹੁ ਗਿਣਤੀ ਬੁੱਧੀਜੀਵੀ ਡਰੇ ਹੋਏ ਆ ਤੇ ਖਾਮੋਸ਼ ਹੋ ਗਏ। ਅੱਜ ਦੇ ਭਾਰਤ ਦੀ ਇਹ ਹਕੀਕਤ ਹੈ। ਜੇ ਅਸੀਂ ਥੋੜ੍ਹੀ ਜਿਹੀ ਇਤਿਹਾਸ ਵਾਲੇ ਪਾਸੇ ਝਾਤੀ ਮਾਰੀਏ ਤੇ ਹਜ਼ਾਰਾਂ ਸਾਲਾਂ ਤੋਂ ਲੋਕ ਇੱਥੇ, ਜਿੱਦਾਂ ਦਰਿਆਵਾਂ ਦਾ ਪਾਣੀ ਆਉਂਦਾ, ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਹਜ਼ਾਰਾਂ ਸਾਲਾਂ ਤੋਂ ਲੋਕ ਇੱਥੇ ਵਸਦੇ ਗਏ ਆ ਕੇ। ਇੱਥੇ ਲੋਕਾਂ ਦੇ ਆਉਣ ਦਾ ਵੀ ਇਤਿਹਾਸ ਹੈ, ਕੌਣ ਕੌਣ ਕਿੱਥੋਂ ਕਿੱਥੋਂ ਆਇਆ ਇੱਥੇ, ਕੌਣ ਕੌਣ ਕਿੱਥੋਂ ਕਿੱਥੋਂ ਹਮਲਾਵਰ ਆਏ, ਉਹਨਾਂ ਦਾ ਵੀ ਇਤਿਹਾਸ ਹੈ। ਉਹਨਾਂ ਨੇ ਕਿੰਨਾ ਚਿਰ ਹਕੂਮਤਾਂ ਕੀਤੀਆਂ, ਕੀ ਕੀਤਾ, ਇਹ ਵੀ ਇਤਿਹਾਸ ਹੈ। ਤੇ ਨਾਲ ਨਾਲ ਇੱਕ ਸਾਡੇ ਲੋਕਾਂ ਦਾ ਜਿਹੜਾ ਉਹ ਇੱਕ ਬੌਧਿਕ ਤੇ ਸੱਭਿਆਚਾਰਕ ਇਤਿਹਾਸ ਵੀ ਹੈ। ਉਹਦੇ 'ਚ ਜੇ ਗੱਲ ਬਹੁਤੀ ਪੁਰਾਣੀ ਨਾ ਕਰੀਏ ਤੇ ਵੇਦਾਂ ਤੋਂ ਸ਼ੁਰੂ ਹੁੰਦੀ ਹੈ, ਉਪਨਿਸ਼ਦਾਂ ਤੋਂ ਹੁੰਦੀ ਹੈ। ਇੱਕ ਬੌਧਿਕ ਸਿਲਸਿਲਾ ਇੱਥੇ ਚੱਲਦਾ ਤੇ ਹੌਲੀ ਹੌਲੀ ਜਿਹੜੇ ਇੱਥੇ ਲੋਕ ਆ ਕੇ ਵਸਦੇ ਆ ਵੱਖ-ਵੱਖ ਖਿੱਤਿਆਂ ਤੋਂ, ਖਿੱਤਿਆਂ ਦੇ ਵਿੱਚ, ਉਹ ਆਪਣੇ ਉੱਥੇ ਦੇ ਕੁਦਰਤੀ ਜਿਹੜੇ ਸਾਧਨ ਹੈ, ਉਹਨਾਂ ਦੇ ਮੁਤਾਬਕ ਆਪਣੀ ਰੋਟੀ ਰੋਜ਼ੀ ਕਮਾਉਂਦੇ ਆ, ਆਪਣੀਆਂ ਜ਼ਬਾਨਾਂ ਵਿਕਸਿਤ ਕਰਦੇ ਆ ਇੱਕ ਦੂਜੇ ਨਾਲ ਸੰਪਰਕ ਕਰਨ ਲਈ, ਆਪਣੇ ਉਹਨਾਂ ਦੇ ਇਤਿਹਾਸ ਬਣਦੇ ਆ ਤੇ ਹੌਲੀ ਹੌਲੀ ਇਹ ਸਿਲਸਿਲਾ ਅੱਗੇ ਵਧਦਾ। ਤੇ ਹਕੂਮਤਾਂ ਜਿਹੜੀਆਂ ਲੰਮੇ ਸਮੇਂ ਤੱਕ, 800 ਸਾਲ ਤੱਕ ਮੁਗਲ ਜਾਂ ਜਿਹੜੇ ਇਸਲਾਮ ਨਾਲ ਸੰਬੰਧਿਤ ਰੂਲਰ ਸੀ ਉਹ ਕਰ ਗਏ, 200 ਸਾਲ ਅੰਗਰੇਜ਼ ਕਰ ਗਏ। ਉਹ ਜਿਹੜਾ ਰਾਜਨੀਤਿਕ ਇਤਿਹਾਸ ਹੈ ਅਸੀਂ ਜਾਣਦੇ ਹਾਂ। ਪਰ ਲੋਕਾਂ ਨੇ ਇੱਥੇ ਆ ਕੇ ਵਸੇ ਆ, ਆਪਣੇ ਕੁਦਰਤੀ ਵਸੀਲਿਆਂ ਮੁਤਾਬਕ ਉਹਨੇ ਆਪਣੀ ਜੀਵਨ ਜਾਚ ਬਣਾਈ ਆ, ਆਪਣੀ ਆਰਥਿਕਤਾ ਖੜ੍ਹੀ ਕੀਤੀ ਹੈ, ਆਪਣੇ ਸੱਭਿਆਚਾਰ, ਜ਼ਬਾਨਾਂ ਖੜ੍ਹੀਆਂ ਵਿਕਸਿਤ ਕੀਤੀਆਂ।
ਤੇ ਜਦੋਂ ਦੇਸ਼ ਜਿਹੜਾ ਆ ਆਜ਼ਾਦੀ ਦੇ ਨੇੜੇ ਪਹੁੰਚਦਾ, ਤਾਂ ਉਸ ਸਮੇਂ ਤੱਕ ਦੇਸ਼ ਦੇ ਅੰਦਰ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਅੰਦਰ ਵੱਖ-ਵੱਖ ਭਾਸ਼ਾਈ ਕੌਮਾਂ, ਜਿਨ੍ਹਾਂ ਨੂੰ ਅਸੀਂ ਕੌਮੀਅਤਾਂ ਕਹਿੰਦੇ ਹਾਂ, ਉਹ ਹੋਂਦ ਵਿੱਚ ਆ ਚੁੱਕੀਆਂ ਹੁੰਦੀਆਂ। ਭਾਵੇਂ ਕਿ ਅੰਗਰੇਜ਼ਾਂ ਨੇ ਜਿਹੜੇ ਜਿਹੜੇ ਇਲਾਕੇ ਜਿੱਤੇ, ਉਹਨਾਂ ਨੂੰ ਉਸ ਹਿਸਾਬ ਨਾਲ ਇਕੱਠੇ ਕਰ ਲਿਆ, ਪਰ ਇਹਦੇ ਬਾਵਜੂਦ ਵੱਖ-ਵੱਖ ਭੂਗੋਲਕ ਖਿੱਤਿਆਂ 'ਚ ਕੌਮੀਅਤਾਂ ਹੋਂਦ 'ਚ ਆਈਆਂ। ਉਹਨਾਂ ਨੇ ਆਪਣੇ ਇਤਿਹਾਸ, ਵਿਰਸਾ, ਸੱਭਿਆਚਾਰ, ਆਪਣੇ ਖਾਣੇ, ਆਪਣੇ ਪਹਿਰਾਵੇ, ਆਪਣੇ ਗਾਣੇ ਵਿਕਸਿਤ ਕੀਤੇ। ਉਹਨਾਂ ਦੇ ਜਿਹੜੇ ਨਾਇਕ ਸੀਗੇ, ਉਹਨਾਂ ਨੇ ਲੋਕਾਂ ਦੀਆਂ ਅਗਵਾਈਆਂ ਕੀਤੀਆਂ, ਸਟਰਗਲ ਜਿਹੜੀ ਚੱਲੀ। ਇਸ ਤਰ੍ਹਾਂ ਇੰਡੀਆ ਜਿਹੜਾ ਹੌਲੀ ਹੌਲੀ ਮਲਟੀ ਨੈਸ਼ਨਲ ਕੰਟਰੀ ਬਣ ਗਿਆ। ਇਹ ਵਨ ਨੇਸ਼ਨ ਸਟੇਟ ਨਹੀਂ ਹੈ। ਅੱਜ ਬੋਲਿਆ ਜਾ ਰਿਹਾ ਜਾਂ ਥੋਪਿਆ ਜਾ ਰਿਹਾ ਜਿਹੜਾ ਨੇਸ਼ਨ ਦਾ ਕਨਸੈਪਟ ਹੈ, ਸਭ ਤੋਂ ਝੂਠਾ ਕਨਸੈਪਟ ਇਹ ਹੈ ਕਿ ਇੰਡੀਆ ਵਨ ਨੇਸ਼ਨ ਸਟੇਟ ਹੈ। ਇੰਡੀਆ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਹੀ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਲਟੀ ਨੈਸ਼ਨਲ ਕੰਟਰੀ ਸੀਗਾ ਤੇ ਅੱਜ ਵੀ ਮਲਟੀ ਨੈਸ਼ਨਲ ਕੰਟਰੀ ਹੈ। ਇੱਥੇ ਵੱਖ-ਵੱਖ ਭੂਗੋਲਕ ਖਿੱਤਿਆਂ 'ਚ ਰਹਿਣ ਵਾਲੇ ਲੋਕਾਂ ਦੀਆਂ ਆਪਣੀਆਂ ਜ਼ਬਾਨਾਂ ਆ, ਆਪਣਾ ਇਤਿਹਾਸ ਹੈ, ਆਪਣਾ ਸੱਭਿਆਚਾਰ ਹੈ, ਆਪਣੇ ਖਾਣੇ ਆ, ਆਪਣੇ ਗਾਣੇ ਆ, ਆਪਣੀਆਂ ਉਹਨਾਂ ਦੇ ਜੀਵਨ ਦੀਆਂ ਫਿਲਾਸਫੀਆਂ ਆ, ਆਪਣੇ ਉਹਨਾਂ ਦੇ ਨਾਇਕ ਹੈ। ਇਸ ਤਰ੍ਹਾਂ ਦੇ ਦੇਸ਼ ਨੂੰ ਚਲਾਉਣ ਲਈ ਆਜ਼ਾਦੀ ਤੋਂ ਪਹਿਲਾਂ ਵੀ, ਆਜ਼ਾਦੀ ਤੋਂ ਬਾਅਦ ਵੀ ਸੈਕੂਲਰ, ਡੈਮੋਕ੍ਰੈਟਿਕ ਤੇ ਫੈਡਰਲ ਪੋਲਿਟੀ ਦੀ ਲੋੜ ਸੀਗੀ। ਇਹ ਦੇਸ਼ ਦੀ ਬਦਕਿਸਮਤੀ ਹੈ ਕਿ 1947 'ਚ ਧਰਮ ਦੇ ਆਧਾਰ ਤੇ ਦੇਸ਼ ਦੀ ਵੰਡ ਹੋ ਗਈ ਔਰ ਪਾਕਿਸਤਾਨ ਸਾਤੋਂ ਵੱਖ ਹੋ ਗਿਆ। ਪੂਰਬੀ ਪਾਕਿਸਤਾਨ 'ਚ, ਜੋ ਅੱਜ ਬੰਗਲਾਦੇਸ਼ ਹੈ, ਉਹ ਵੱਖ ਹੋ ਗਿਆ। ਕੌਮੀਅਤਾਂ ਦਾ ਸਵਾਲ ਨਾ ਪਾਕਿਸਤਾਨ 'ਚ ਹੱਲ ਹੋਇਆ, ਨਾ ਹਿੰਦੁਸਤਾਨ 'ਚ ਹੱਲ ਹੋਇਆ। ਪਾਕਿਸਤਾਨ ਦੇ ਅੰਦਰ ਵੀ ਸਿੰਧੀ, ਬਲੋਚੀ, ਪਠਾਨ ਜਿਹੜੇ ਆ, ਉਹ ਆਪਣੀ ਹੋਂਦ ਲਈ, ਆਪਣੇ ਅਧਿਕਾਰਾਂ ਲਈ ਲੜ ਰਹੇ ਆ। ਤਾਂ ਹਿੰਦੁਸਤਾਨ ਦੇ ਅੰਦਰ ਵੀ ਜਿਹੜੀਆਂ ਵੱਖ-ਵੱਖ ਕੌਮੀਅਤਾਂ, ਜਿਹੜੀਆਂ ਉਹਨਾਂ ਦਾ ਆਧਾਰ ਭਾਸ਼ਾ ਆ, ਸੱਭਿਆਚਾਰ ਹੈ, ਇਹਦੇ ਆਧਾਰ ਤੇ ਆਪਣੇ ਹੱਕ ਅਤੇ ਅਧਿਕਾਰ ਚਾਹੁੰਦੀਆਂ। ਤੁਸੀਂ ਸਾਰਿਆਂ ਨੇ ਦੇਖਿਆ, ਇਤਿਹਾਸ 'ਚ ਪੜ੍ਹਿਆ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਕਾਂਗਰਸ ਨੇ ਇਹ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਆਜ਼ਾਦੀ ਤੋਂ ਬਾਅਦ ਭਾਸ਼ਾਈ ਆਧਾਰ ਤੇ ਸੂਬਿਆਂ ਦਾ ਗਠਨ ਹੋਏਗਾ। ਉਹ ਇੱਕ ਕਿਸਮ ਦਾ ਕੌਮੀਅਤਾਂ ਦੀ ਹੋਂਦ ਨੂੰ ਮੰਨਣ ਦੀ ਗੱਲ ਸੀ। ਪਰ ਆਜ਼ਾਦੀ ਤੋਂ ਬਾਅਦ ਕਾਂਗਰਸ ਨੇ ਹੀ ਇਸ ਕਨਸੈਪਟ ਨੂੰ ਛੱਡ ਦਿੱਤਾ, ਨਾਂਹ ਕਰ ਦਿੱਤੀ ਤੇ ਫਿਰ ਦੇਸ਼ ਦੇ ਅੰਦਰ ਜਿਹੜੇ ਕੌਮੀਅਤਾਂ ਨੇ ਆਪਣੇ ਸੰਘਰਸ਼ ਕੀਤੇ ਤੇ ਭਾਸ਼ਾਵਾਂ ਦੇ ਆਧਾਰ ਤੇ ਸੂਬਿਆਂ ਦਾ ਗਠਨ ਕਰਾਇਆ। ਇਸ ਸਾਡੇ ਸੰਵਿਧਾਨ 'ਚ ਜਿਹੜੇ ਰਜ਼ਾ ਸਾਹਿਬ ਕਹਿ ਰਹੇ ਸੀ ਕਿ ਜਿਹੜਾ ਉਸ ਵੇਲੇ ਦਸਤਖਤ ਕੀਤੇ ਸੰਵਿਧਾਨ ਤੇ, ਉਹ ਸਾਰੇ ਸੰਵਿਧਾਨ ਦੀ ਫਿਲਾਸਫੀ ਹੈ ਜਿਹੜੀ ਸਾਰਿਆਂ ਦੇ ਬਰਾਬਰ ਅਧਿਕਾਰ ਜਾਂ ਔਰਤਾਂ ਦੇ ਅਧਿਕਾਰ, ਉਹਦੇ ਨਾਲ ਸਹਿਮਤ ਨਹੀਂ ਹੋਣਗੇ, ਪਰ ਦਸਤਖਤ ਉਹਨਾਂ ਨੇ ਕੀਤੇ।
ਦਸਤਖਤ ਉਹਨਾਂ ਨੇ ਡਾਕਟਰ ਅੰਬੇਦਕਰ ਕਰਕੇ ਵੀ ਕੀਤੇ ਹੋਣਗੇ, ਦਸਤਖਤ ਉਹਨਾਂ ਨੇ ਇਸ ਕਰਕੇ ਵੀ ਕੀਤੇ ਕਿ 100 ਸਾਲ ਜਿਹੜਾ ਆਜ਼ਾਦੀ ਦਾ ਸੰਘਰਸ਼ ਚੱਲਿਆ ਹਿੰਦੁਸਤਾਨ ਦੇ ਅੰਦਰ, ਵੱਖ-ਵੱਖ ਖਿੱਤਿਆਂ ਦੇ ਲੋਕਾਂ ਨੇ ਆਪੋ ਆਪਣੀਆਂ ਲਹਿਰਾਂ ਦੇ ਰਾਹੀਂ ਜਿਹੜੇ ਉਹਦੇ 'ਚ ਪਾਰਟੀਸਪੇਸ਼ਨ ਕੀਤੀ, ਉਹਨੇ ਇੱਕ ਸੋਚ, ਇੱਕ ਵਿਚਾਰਧਾਰਾ, ਇੱਕ ਰਾਜਨੀਤਿਕ ਦਬਾਅ ਬਣਾਇਆ, ਜਿਹਦੇ ਕਰਕੇ ਇਸ ਸੰਘਰਸ਼ ਚੋਂ, 100 ਸਾਲ ਦੇ ਸੰਘਰਸ਼ ਚੋਂ ਇਹ ਸੰਵਿਧਾਨ ਨਿਕਲਿਆ। ਭਾਵੇਂ ਬਹੁਤ ਸਾਰੇ ਲੋਕ ਇਹਦੇ ਬਾਰੇ ਉਦੋਂ ਵੀ ਸੰਤੁਸ਼ਟ ਨਹੀਂ ਸੀ, ਦੇਸ਼ ਦੀਆਂ ਘੱਟ ਗਿਣਤੀਆਂ ਸੰਤੁਸ਼ਟ ਨਹੀਂ ਸੀਗੀਆਂ ਕਿ ਇਹਦੇ 'ਚ ਸਾਨੂੰ ਬਹੁਤੇ ਅਧਿਕਾਰ ਨਹੀਂ ਦਿੱਤੇ ਗਏ। ਕਈ ਜਿਹੜੇ ਮੁਸਲਮਾਨ ਕਾਂਸਟੀਟਿਊਸ਼ਨ ਅਸੈਂਬਲੀ ਦੇ ਸੀ, ਉਹਨੇ ਵੀ ਦਸਤਖਤ ਨਹੀਂ ਕੀਤੇ ਤੇ ਪੰਜਾਬ ਦੇ ਪ੍ਰਤੀਨਿਧਾਂ ਨੇ ਵੀ ਇਹ 'ਤੇ ਦਸਤਖਤ ਨਹੀਂ ਕੀਤੇ ਸੀ। ਇਹਦੇ 'ਚ ਉਹਨਾਂ ਨੇ ਕਿਹਾ ਸੀਗਾ ਕਿ ਘੱਟ ਗਿਣਤੀਆਂ ਨੂੰ ਵਧੇਰੇ ਅਧਿਕਾਰ ਨਹੀਂ ਦਿੱਤੇ ਗਏ ਤੇ ਜੇ ਫੈਡਰਲ ਢਾਂਚਾ ਜਿਹੜਾ ਕਮਜ਼ੋਰ ਹੈ, ਇਸ ਕਰਕੇ ਉਹਨਾਂ ਨੇ ਦਸਤਖਤ ਨਹੀਂ ਕੀਤੇ ਸੀ। ਫਿਰ ਵੀ ਇਹਦੇ ਬਾਵਜੂਦ ਇੱਕ ਸੰਵਿਧਾਨ ਬਣਿਆ, ਜਿਹਦੇ 'ਚ ਥੋੜ੍ਹੀ ਬਹੁਤੀ ਜਿਹੜੀਆਂ ਸਾਡੀਆਂ ਵੱਖ-ਵੱਖ ਕੌਮੀਅਤਾਂ ਸੀ, ਉਹਨਾਂ ਨੂੰ ਆਜ਼ਾਦੀ ਦਿੱਤੀ ਗਈ, ਉਹਨਾਂ ਦੀ ਭਾਸ਼ਾਵਾਂ ਜਿਹੜੀਆਂ ਉਹਨੂੰ ਕੁਝ ਸਥਾਨ ਦਿੱਤੇ ਗਏ, ਭਾਵੇਂ ਉਹ ਸਟਰਗਲ ਚੋਂ ਹੀ ਹੋਇਆ, ਇਹ ਸਾਰੀਆਂ ਚੀਜ਼ਾਂ ਹੋ ਗਈਆਂ। ਪਰ ਸਾਡੇ ਲਈ ਦੁਖਾਂਤ ਵਾਲੀ ਗੱਲ ਇਹ ਹੈ ਕਿ ਕਾਂਗਰਸ ਨੇ ਜਿਹੜਾ ਹਿੰਦੁਸਤਾਨ ਦੀ ਇਹ ਜਿਹੜੀ ਵਿਭਿੰਨਤਾ ਸੀ, ਜੇ ਡਿਸਕਵਰੀ ਆਫ ਇੰਡੀਆ 'ਚ ਜਿਹਨੂੰ ਪੰਡਿਤ ਜਵਾਹਰ ਲਾਲ ਨਹਿਰੂ ਵੀ ਮੰਨਦੇ ਆ, ਉਸ ਵਿਭਿੰਨਤਾ ਨੂੰ ਮਜ਼ਬੂਤ ਨਹੀਂ ਕੀਤਾ, ਜਿਹੜਾ ਸੂਬਿਆਂ ਨੂੰ ਵਧੇਰੇ ਅਧਿਕਾਰ ਨਹੀਂ ਦਿੱਤੇ, ਖੇਤਰੀ ਭਾਸ਼ਾਵਾਂ ਨੂੰ ਵਧੇਰੇ ਅਧਿਕਾਰ ਨਹੀਂ ਦਿੱਤੇ, ਵੱਖ-ਵੱਖ ਸੂਬਿਆਂ ਨੂੰ ਆਪਣੇ ਕੁਦਰਤੀ ਸਾਧਨਾਂ ਦੇ ਮੁਤਾਬਕ ਵਿਕਾਸ ਕਰਨ ਦੇ ਅਵਸਰ ਨਹੀਂ ਦਿੱਤੇ। ਉਹਦੇ ਨਾਲ ਹੌਲੀ-ਹੌਲੀ ਜਿਹੜਾ ਸਿਲਸਿਲਾ ਜਿਹੜਾ ਉਹ ਇਹ ਹੋਇਆ ਕਿ ਕਾਂਗਰਸ ਜਿਹੜਾ ਆਪਣੀ ਧਰਮ ਨਿਰਪੱਖਤਾ ਦੀ ਵਿਚਾਰਧਾਰਾ, ਡੈਮੋਕ੍ਰੇਸੀ ਦੀ ਵਿਚਾਰਧਾਰਾ, ਸੰਘੀ ਢਾਂਚੇ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਨਹੀਂ ਗਈ। ਉਹ ਰਾਜ ਕਰਨ 'ਚ ਲੱਗੇ ਰਹੇ, ਬਹੁਤ ਸਾਰੀਆਂ ਬੁਰਾਈਆਂ ਉਹਨਾਂ 'ਚ ਆ ਗਈਆਂ, ਆਪਣੀ ਸਿਧਾਂਤਕ ਵਿਚਾਰਧਾਰਾ ਉਹ ਅੱਗੇ ਲੈ ਕੇ ਨਹੀਂ ਗਏ। ਤੇ ਜਿਹੜੀ ਖੇਤਰੀ ਪਾਰਟੀਆਂ ਸੀਆਂ ਵੱਖ-ਵੱਖ, ਜਿਹੜੀਆਂ ਕਿਸੇ ਸਮੇਂ ਕੇਂਦਰਵਾਦ ਦੇ ਖਿਲਾਫ ਇੱਕ ਅੰਦੋਲਨ ਦੇ ਰੂਪ 'ਚ ਅੱਗੇ ਆਈਆਂ ਸੀ, ਉਹ ਵੀ ਆਪਣੀ ਜਿਹੜੀ ਫਿਲਾਸਫੀ ਸੀ, ਜਿਹੜੀ ਕੋਰ ਆਈਡੀਓਲੋਜੀ ਸੀ, ਉਹ ਅੱਗੇ ਲੈ ਕੇ ਨਹੀਂ ਗਈਆਂ। ਉਹ ਇੱਕ ਜਿਹੜਾ ਇਸ ਤਰ੍ਹਾਂ ਦਾ ਰਾਜਨੀਤਿਕ ਖਲਾਅ ਪੈਦਾ ਹੋਇਆ, ਉਹਦੇ ਚੋਂ ਇੱਕ ਪਾਰਟੀ ਜਿਹੜੀ ਹੈ, ਜਿਹਦੀ ਜਿਹੜੀ ਵਿਚਾਰਧਾਰਾ 1925 'ਚ ਇੱਕ ਸੰਗਠਨ ਨੇ ਜਿਹੜੀ ਵਿਚਾਰਧਾਰਾ ਲੈ ਕੇ ਉਹ ਸੰਗਠਨ ਚੱਲਿਆ ਸੀ, 1925 ਤੋਂ ਲੈ ਕੇ ਅੱਜ ਤੱਕ ਉਹਦਾ 100 ਸਾਲ ਦਾ ਸਫ਼ਰ ਪੂਰਾ ਹੋ ਗਿਆ। ਉਹ ਜਿਸ ਤਰ੍ਹਾਂ ਦਾ ਭਾਰਤ ਬਣਾਉਣਾ ਚਾਹੁੰਦਾ ਸੀ, ਉਸ ਪਾਸੇ ਗੱਲ ਵਧ ਗਈ ਹੈ। ਜੇਕਰ ਸੈਕੂਲਰ, ਡੈਮੋਕ੍ਰੈਟਿਕ, ਫੈਡਰਲ ਪੋਲਿਟੀ ਦੀਆਂ ਸਮਰਥਕ ਤਾਕਤਾਂ ਨੇ ਰਾਜ ਕਰਨ ਦੇ ਨਾਲ ਨਾਲ ਆਪਣੀ ਵਿਚਾਰਧਾਰਾ ਲਗਾਤਾਰ ਲੋਕਾਂ ਤੱਕ, ਨਵੀਆਂ ਪੀੜ੍ਹੀਆਂ ਤੱਕ ਪਹੁੰਚਾਈ ਹੁੰਦੀ, ਤਾਂ ਦੇਸ਼ ਨੂੰ ਅੱਜ ਇਹ ਦਿਨ ਨਹੀਂ ਦੇਖਣੇ ਪੈਣੇ ਸੀ।
ਅੱਜ ਅਸੀਂ ਇਹ ਦੇਸ਼ ਹੈ ਜਿਹੜਾ 1947 ਚ ਫਿਰਕੂ ਵੰਡ ਹੋਈ, 10 ਲੱਖ ਲੋਕ ਮਰੇ, 1 ਕਰੋੜ ਲੋਕਾਂ ਨੂੰ ਉੱਜੜ ਕੇ ਇੱਧਰੋਂ ਉੱਧਰ ਜਾਣਾ ਪਿਆ। ਇਹ ਕੌੜੇ ਸਬਕ ਜਿਹੜੇ ਆ, 20ਵੀਂ ਸਦੀ ਦਾ ਸਭ ਤੋਂ ਵੱਡਾ ਦੁਖਾਂਤ ਹੈ ਜਿਸ ਫਿਰਕੂ ਫਸਾਦ 10 ਲੱਖ ਲੋਕ ਮਰੇ। ਹੀਰੋਸ਼ੀਮਾ ਤੇ ਨਾਗਾਸਾਕੀ 'ਚ 2-3 ਲੱਖ ਲੋਕ ਮਰੇ ਆ, ਉਹਨੂੰ ਦੁਨੀਆ ਦੀ ਇੱਕ ਵੱਡੀ ਦੁਖਾਂਤਕ ਘਟਨਾ ਸਮਝਿਆ ਜਾਂਦਾ। ਮੈਂ ਸਮਝਦਾ ਭਾਰਤ ਦੀ ਵੰਡ 'ਚ 10 ਲੱਖ ਲੋਕਾਂ ਦਾ ਮਰਨਾ ਉਹ ਤੋਂ ਵੀ ਵੱਡੀ ਘਟਨਾ ਸੀ। ਇਹ ਜਿਹੜਾ ਦੇਸ਼ ਹੈ ਜਿਹਨੇ ਇੰਨਾ ਵੱਡਾ ਫਿਰਕਾ ਪ੍ਰਸਤੀ ਦਾ ਦੁਖਾਂਤ ਹੰਢਾਇਆ, ਉਹ ਦੇਸ਼ ਅੱਜ ਫਿਰ ਟੂ ਨੇਸ਼ਨ ਥਿਊਰੀ ਇਸ ਦੇਸ਼ ਤੇ ਲਾਗੂ ਕੀਤੀ ਜਾ ਰਹੀ ਹੈ। ਟੂ ਨੇਸ਼ਨ ਥਿਊਰੀ ਜਿਹੜੀ ਪਾਕਿਸਤਾਨ ਜਿਹਦੇ ਆਧਾਰ ਤੇ 1947 ਚ ਬਣਿਆ, ਉਹਦਾ ਜੋ ਹਸ਼ਰ ਹੋਇਆ, ਉਹ ਕਿਸ ਤਰ੍ਹਾਂ ਉੱਥੇ ਮੁਸਲਮਾਨ ਮੁਸਲਮਾਨ ਦਾ ਪਿਆਸਾ ਹੈ, ਕਿਸ ਤਰ੍ਹਾਂ ਲੜਾਈਆਂ ਝਗੜੇ ਹੋ ਰਹੇ ਆ, ਉਹਨਾਂ ਦਾ ਜੋ ਹਸ਼ਰ ਹੋਇਆ ਸਾਡੇ ਸਾਹਮਣੇ ਆ। ਜਦੋਂ ਸਾਡੇ ਦੇਸ਼ ਦੇ ਅੰਦਰ ਇਹ ਰੁਝਾਨ ਚੱਲਿਆ, ਜਦੋਂ ਫਿਰਕਾ ਪ੍ਰਸਤੀ ਦਾ ਰੁਝਾਨ ਚੱਲਿਆ, ਫਿਰਕੂ ਆਧਾਰ ਤੇ ਰਾਸ਼ਟਰਵਾਦ ਦਾ ਕਨਸੈਪਟ ਜਦੋਂ ਵਧਣ ਫੁੱਲਣ ਲੱਗਾ, ਇਹ 2014 ਦੇ ਨੇੜੇ ਤੇੜੇ ਦੀ ਗੱਲ ਹੈ। ਡਾਨ ਨੇ, ਪਾਕਿਸਤਾਨ ਦਾ ਜਿਹੜਾ ਅੰਗਰੇਜ਼ੀ ਦਾ ਬੜਾ ਮਹੱਤਵਪੂਰਨ ਅਖਬਾਰ ਹੈ, ਡਾਨ ਨੇ ਐਡੀਟੋਰੀਅਲ ਲਿਖਿਆ ਕਿ 1947 ਚ ਜਿਹੜੀ ਅਸੀਂ ਗਲਤੀ ਕੀਤੀ ਹੈ, ਜਿਹਦੇ ਨਾਲ ਅਸੀਂ ਆਪਣੀ ਤਬਾਹੀ ਕੀਤੀ ਹੈ, ਜਿਹਦੇ ਨਾਲ ਅੱਜ ਅਸੀਂ ਉਹ ਸੰਤਾਪ ਝੱਲ ਰਹੇ ਹਾਂ, ਉਹ ਗਲਤੀ ਤੁਸੀਂ ਨਾ ਕਰਿਓ। ਇੰਡੀਆ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਮੁਖਾਤਬ ਹੋ ਕੇ ਡਾਨ ਨੇ ਐਡੀਟੋਰੀਅਲ ਲਿਖਿਆ ਕਿ ਜੋ ਗਲਤੀ ਧਰਮ ਦੇ ਆਧਾਰ ਤੇ ਸਟੇਟ ਬਣਾ ਕੇ ਅਸੀਂ ਕਰ ਲਈ ਹੈ, ਤੁਸੀਂ ਨਾ ਕਰਿਓ। ਸਾਡੀ ਤਬਾਹੀ ਹੋ ਗਈ ਹੈ, ਤੁਹਾਡੀ ਹੋ ਜਾਣੀ ਹੈ। ਅੱਜ ਦੇਸ਼ ਜਿਹੜਾ ਆ, ਦੇਸ਼ ਦੇ ਉੱਪਰ ਟੂ ਨੇਸ਼ਨ ਥਿਊਰੀ ਲਾਗੂ ਕੀਤੀ ਜਾ ਰਹੀ ਹੈ ਔਰ ਟੂ ਨੇਸ਼ਨ ਦੀ ਥਿਊਰੀ ਜਿਹੜੀ ਹੈ, ਉਹਦੇ 'ਚ ਵੀਰ ਸਾਵਰਕਰ ਨੇ ਤੇ ਕੁਝ ਉਸ ਸਮੇਂ ਦੇ ਜਿਹੜੇ ਸਕਾਲਰ ਸੀਗੇ ਜਾਂ ਉਹਨਾਂ ਕੇ ਲੀਡਰ ਸੀਗੇ, ਉਹਨਾਂ ਨੇ ਪਹਿਲਾਂ ਟੂ ਨੇਸ਼ਨ ਥਿਊਰੀ ਦੀ ਗੱਲ ਕੀਤੀ ਹੈ। ਉਹ ਤੋਂ ਬਾਅਦ ਜਿਹੜੇ ਮੁਸਲਮਾਨ ਸਕਾਲਰ ਜਾਂ ਮੁਸਲਮਾਨਾਂ ਦੇ ਲੀਡਰ ਸੀਗੇ, ਉਹਨਾਂ ਨੇ ਬਾਅਦ 'ਚ ਇਸ ਚੀਜ਼ ਨੂੰ ਅਪਣਾਇਆ। ਤੇ ਉਹਦੇ 'ਚ ਟੂ ਨੇਸ਼ਨ ਥਿਊਰੀ ਦੀ ਭਾਵੇਂ ਗੱਲ ਕਾਫੀ ਦੇਰ ਪਹਿਲਾਂ ਸ਼ੁਰੂ ਹੋ ਗਈ ਸੀ, ਪਰ 1940 ਚ ਮੁਸਲਿਮ ਲੀਗ ਨੇ ਇਹਨੂੰ ਇੱਕ ਰਾਜਨੀਤਿਕ ਅੰਦੋਲਨ ਬਣਾ ਦਿੱਤਾ। ਸੋ ਅੱਜ ਜੇ ਤੁਸੀਂ ਚਾਹੁੰਦੇ ਆ ਕਿ ਦੇਸ਼ 'ਚ ਅਮਨ ਚੈਨ ਰਹੇ, ਦੇਸ਼ 'ਚ ਖੁਸ਼ਹਾਲੀ ਰਹੇ, ਤਾਂ ਇਸ ਦੇਸ਼ ਨੂੰ ਸੈਕੂਲਰ, ਡੈਮੋਕ੍ਰੈਟਿਕ ਤੇ ਫੈਡਰਲ ਰੱਖਣਾ ਬੇਹੱਦ ਜ਼ਰੂਰੀ ਹੈ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਕਾਰਪੋਰੇਟ ਜਿਹੜਾ ਵਿਕਾਸ ਮਾਡਲ ਹੈ, ਜਿਹੜਾ ਦੁਨੀਆ ਭਰ 'ਚ ਜਿਹਦੀ ਇਸ ਵੇਲੇ ਤੂਤੀ ਵੱਜ ਰਹੀ ਹੈ ਤੇ ਹਿੰਦੁਸਤਾਨ ਤੇ ਵੀ ਇਹ ਬੜਾ ਧੱਕੇ ਨਾਲ ਲਾਗੂ ਕੀਤਾ ਜਾ ਰਿਹਾ, ਕਾਰਪੋਰੇਟ ਡਿਵੈਲਪਮੈਂਟ ਮਾਡਲ ਜਿਹੜਾ ਆ, ਇਸ ਪੂਰੇ ਪਲੈਨਟ ਲਈ ਵੱਡਾ ਖਤਰਾ ਹੈ। ਜਿਹੜੀ ਅੱਜ ਧਰਤੀ ਦੀ ਤਪਸ਼ ਵਧ ਰਹੀ ਹੈ ਜਾਂ ਜਿਹਦੇ ਵਿੱਚ ਆਰਥਿਕ ਅਸਮਾਨਤਾ ਵਧੀ ਜਾ ਰਹੀ ਹੈ ਵਿਸ਼ਵ ਪੱਧਰ ਤੇ ਵੀ, ਭਾਰਤ ਦੇ ਅੰਦਰ ਵੀ। ਕਰੋੜਾਂਪਤੀ, ਅਰਬਪਤੀ ਬਹੁਤੇ ਬਣ ਰਹੇ ਆ ਤੇ ਆਮ ਲੋਕਾਂ ਦੀ ਰੋਟੀ ਰੋਜ਼ੀ ਖੋਹੀ ਜਾ ਰਹੀ ਹੈ। ਪੈਦਾਵਾਰ ਦੇ ਸਾਰੇ ਸਾਧਨ, ਕੁਦਰਤੀ ਸਰੋਤ ਜਿਹੜੇ ਆ, ਜਿਹੜੇ ਦੇਸ਼ ਦੇ ਅੰਦਰ ਗਿਣੇ ਚੁਣੇ ਲੋਕਾਂ ਨੂੰ ਦਿੱਤੇ ਜਾ ਰਹੇ ਆ ਤੇ ਲੋਕਾਂ ਦੀ ਜਿਹੜੀ ਆਰਥਿਕ ਤੌਰ ਤੇ ਹੋਂਦ ਹੀ ਖਤਰੇ 'ਚ ਪਈ ਹੈ, ਉਹ ਦੂਜੀ ਗੱਲ ਹੈ ਜਿਹਦੇ ਤੇ ਸਾਨੂੰ ਲੜਨਾ ਪਏਗਾ। ਨੰਬਰ 1 ਤੇ ਦੇਸ਼ ਦੇ ਅੰਦਰ ਸੈਕੂਲਰ, ਡੈਮੋਕ੍ਰੈਟਿਕ ਤੇ ਫੈਡਰਲ ਪੋਲਿਟੀ ਨੂੰ ਜਿੰਦਾ ਰੱਖਣਾ। ਨੰਬਰ 2 ਤੇ ਕਾਰਪੋਰੇਟ ਵਿਕਾਸ ਮਾਡਲ ਦਾ ਵਿਰੋਧ ਕਰਨਾ। ਇਸ ਦੇਸ਼ ਦੇ ਅੰਦਰ ਆਜ਼ਾਦੀ ਤੋਂ ਬਾਅਦ ਜਿਹੜੀ ਮਿਲੀ ਜੁਲੀ ਆਰਥਿਕਤਾ ਦਾ ਕਨਸੈਪਟ ਜਿਹੜਾ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਸ ਦੇਸ਼ ਨੂੰ ਦਿੱਤਾ ਸੀ, ਉਹ ਦੇਸ਼ 'ਚ ਉਹਨੂੰ ਲਾਗੂ ਕਰਨ 'ਚ ਕੁਝ ਗਲਤੀਆਂ ਹੋਈਆਂ, ਭ੍ਰਿਸ਼ਟਾਚਾਰ ਹੋ ਗਿਆ, ਉਹ ਆਪਣੇ ਥਾਂ ਮਸਲੇ ਆ। ਪਰ ਇਸ ਦੇਸ਼ ਦੇ ਅੰਦਰ ਖੇਤੀ ਕਿਸਾਨਾਂ ਕੋਲ ਰਹਿਣੀ ਚਾਹੀਦੀ ਹੈ, ਛੋਟੀਆਂ ਤੇ ਦਰਮਿਆਨੀਆਂ ਸਨਅਤਾਂ ਦਾ ਵਿਕਸਿਤ ਰਹਿਣੀਆਂ ਚਾਹੀਦੀਆਂ, ਸਾਰੇ ਜਿਹੜੇ ਦੂਜੇ ਕੁਦਰਤੀ ਸਰੋਤ ਤੇ ਪੈਦਾਵਾਰ ਦੇ ਸਾਧਨ ਆ ਜਿਹੜੇ ਕੁਝ ਗਿਣੇ ਚੁਣੇ ਲੋਕਾਂ ਦੇ ਹੱਥਾਂ 'ਚ ਨਹੀਂ ਜਾਣੇ ਚਾਹੀਦੇ। ਜੇਕਰ ਇਸ ਤਰ੍ਹਾਂ ਦੀ ਚੇਤਨਾ ਨਾਲ ਅਸੀਂ ਅੱਗੇ ਵਧਾਂਗੇ, ਤੁਰਾਂਗੇ ਤੇ ਉਹਨਾਂ ਤਾਕਤਾਂ ਦੀ ਮਦਦ ਕਰਾਂਗੇ ਜਿਹੜੀਆਂ ਦੇਸ਼ ਨੂੰ ਸੈਕੂਲਰ, ਡੈਮੋਕ੍ਰੈਟਿਕ ਤੇ ਫੈਡਰਲ ਰੱਖਣਾ ਚਾਹੁੰਦੀਆਂ, ਤਾਂ ਦੇਸ਼ ਬਚ ਜਾਏਗਾ। ਜੇ ਦੇਸ਼ ਦੇ ਉੱਪਰ ਟੂ ਨੇਸ਼ਨ ਥਿਊਰੀ ਲਾਗੂ ਕੀਤੀ ਗਈ ਤਾਂ ਇਹਦੇ ਖਤਰਨਾਕ ਸਿੱਟੇ ਨਿਕਲਣਗੇ। 1-2 ਮਿੰਟ 'ਚ ਮੈਂ ਗੱਲ ਖਤਮ ਕਰਦਾ। ਅੱਜ ਦੀ ਸਥਿਤੀ ਇਹ ਆ ਕਿ ਤੁਹਾਡੇ ਯੂਨੀਵਰਸਿਟੀਆਂ ਖੋਹੀਆਂ ਜਾ ਰਹੀਆਂ ਤੁਹਾਡੇ ਕੋਲੋਂ। ਵੀਸੀ ਜਿਹੜੇ ਆ, ਕਿਹਾ ਇਹ ਜਾ ਰਿਹਾ ਕਿ ਗਵਰਨਰ ਵੀਸੀ ਲਾਊਗਾ, ਉਹੀ ਪੈਨਲ ਬਣਾਊਗਾ, ਉਹਦੇ ਚੋਂ ਹੀ ਉਹ ਚੁਣੇਗਾ, ਇਹਦੇ 'ਚ ਰਾਜ ਦੇ ਚੁਣੇ ਹੋਏ ਮੁੱਖ ਮੰਤਰੀ ਦਾ ਕੋਈ ਹਿੱਸਾ ਨਹੀਂ ਹੋਊਗਾ। ਪੀਐਮ ਸ਼੍ਰੀ ਯੋਜਨਾ ਦੇ ਅਧੀਨ ਤੁਹਾਡੇ ਹਾਇਰ ਸੈਕੰਡਰੀ ਸਕੂਲ ਤੁਹਾਡੇ ਤੋਂ ਖੋਹੇ ਜਾ ਰਹੇ ਆ। ਜਿਹੜੀ 2020 ਦੀ education policy, new education policy, ਉਹਨੂੰ ਨਾ ਪਾਰਲੀਮੈਂਟ ਨੇ ਉਹ 'ਤੇ ਡਿਸਕਸ਼ਨ ਕੀਤੀ ਆ, ਪਾਰਲੀਮੈਂਟ ਨੇ ਉਹਨੂੰ ਪਾਸ ਨਹੀਂ ਕੀਤਾ, ਰਾਜਾਂ ਦੀਆਂ ਵਿਧਾਨ ਸਭਾਵਾਂ ਨੇ ਉਹਨੂੰ ਪਾਸ ਨਹੀਂ ਕੀਤਾ, ਉਹਨਾਂ ਨੇ ਬਣਾ ਕੇ ਦੇਸ਼ ਤੇ ਥੋਪੀ ਜਾ ਰਹੀ ਹੈ। ਟੂ ਨੇਸ਼ਨ ਥਿਊਰੀ ਨਾ ਨਿਊ ਐਜੂਕੇਸ਼ਨ ਪਾਲਿਸੀ, ਉਹਦੇ ਕਿਹਾ ਗਿਆ ਕਿ ਅਸੀਂ ਖੇਤਰੀ ਭਾਸ਼ਾਵਾਂ ਨੂੰ ਮਹੱਤਵ ਦੇਵਾਂਗੇ, ਪਰ ਹੋ ਇਹ ਰਿਹਾ, ਪਿਛਲੇ ਦਿਨੀਂ ਰੌਲਾ ਪਿਆ, CBSE ਨੇ ਜਿਹੜੀ ਪੰਜਾਬੀ ਦੀ ਪੜ੍ਹਾਈ ਹੋਣੀ ਸੀ, ਜਿਹੜੀ ਐਗਜ਼ਾਮ ਉਹਨਾਂ ਨੇ ਸਾਲ 'ਚ ਦੋ ਵਾਰ ਲੈਣੇ ਆ 10ਵੀਂ ਦੇ, ਉਹਦੇ 'ਚ ਪੰਜਾਬੀ ਨੂੰ ਮਾਈਨਸ ਹੀ ਕਰਤਾ। ਮਗਰੋਂ ਉਹਨੇ ਕਹਿਤਾ ਸਾਨੂੰ ਗਲਤੀ ਲੱਗ ਗਈ। ਚਲੋ ਜੇ ਗਲਤੀ ਲੱਗੀ, ਇਹ ਵੀ ਗੱਲ ਛੱਡੋ, ਉਂਝ ਵੀ ਜਿਹੜੀ CBSE ਦਾ 10ਵੀਂ ਦੇ ਜਿਹੜੇ ਸਿਲੇਬਸ 'ਚ ਉਹਨੇ ਵਿਸ਼ੇ ਪੜ੍ਹਾਉਣੇ ਆ, ਉਹਦੇ 'ਚ ਨੰਬਰ 1 ਤੇ ਅੰਗਰੇਜ਼ੀ ਆ, ਨੰਬਰ 2 ਹਿੰਦੀ ਆ, ਫਿਰ ਸਾਇੰਸ ਹੈ, ਫਿਰ ਮੈਥ ਹੈ, ਫਿਰ ਹੋਰ ਵਿਸ਼ੇ ਆ। ਉਹ ਤੋਂ ਬਾਅਦ ਇੱਕ ਖੇਤਰੀ ਭਾਸ਼ਾਵਾਂ ਤੇ ਵਿਦੇਸ਼ੀ ਭਾਸ਼ਾਵਾਂ ਦਾ ਇੱਕ ਗਰੁੱਪ ਬਣਾਤਾ। ਜਿਹੜੀਆਂ ਇੰਡੀਆ ਜਿਹੜਾ ਸੰਵਿਧਾਨਕ ਤੌਰ ਤੇ ਯੂਨੀਅਨ ਆਫ ਸਟੇਟਸ ਆ, ਜਿਹੜਾ ਕੇਂਦਰ ਹੈ, ਕੇਂਦਰ ਨੂੰ ਸੰਵਿਧਾਨ ਨੇ ਕੁਝ ਤਾਕਤਾਂ ਦਿੱਤੀਆਂ ਜਿਹਦੀ ਉਹ ਵਰਤੋਂ ਕਰਦਾ। ਸਟੇਟ ਲਿਸਟ ਹੈ, ਸੈਂਟਰ ਲਿਸਟ ਹੈ, ਇੱਕ ਮਿਲੀ ਜੁਲੀ ਸਮਵਰਤੀ ਲਿਸਟ ਹੈ। ਉਹਦੇ ਤੇ ਕੁਝ ਅਧਿਕਾਰ ਅਸੀਂ ਦਿੱਤੇ ਹੋਏ। ਇਸ ਦੇਸ਼ ਦੇ ਮਾਲਕ ਜਿਹੜੇ ਰਾਜ ਆ, ਮਾਲਕ ਇੱਥੇ ਵੱਖ-ਵੱਖ ਵਸਦੇ ਲੋਕ ਆ, ਕੌਮੀਅਤਾਂ ਆ, ਉਹਦਾ ਜਿਹੜੇ ਸਿਲੇਬਸ ਬਣਾ ਰਹੇ ਆ ਦਿੱਲੀ 'ਚ ਬੈਠ ਕੇ ਬਾਬੂ, ਜਿਹੜੇ NCERT ਵਾਲੇ ਜਾਂ CBSE ਵਾਲੇ, ਉਹਦੇ 'ਚ ਤੁਹਾਡੀਆਂ ਜਿਹੜੀਆਂ ਇਸ ਦੇਸ਼ ਦੇ ਮਾਲਕ ਜਿਹੜੇ ਲੋਕ ਆ, ਉਹਨਾਂ ਦੀਆਂ ਭਾਸ਼ਾਵਾਂ ਨੂੰ ਵਿਦੇਸ਼ੀ ਭਾਸ਼ਾਵਾਂ ਵਾਲੇ ਖਾਨੇ 'ਚ ਰੱਖਦੇ। ਇਹ ਬਹੁਤ ਵੱਡਾ ਧਰੋਹ ਆ। ਇਹ ਇਤਿਹਾਸ ਨੂੰ ਬਦਲਣ ਦੀ ਗੱਲ ਹੈ, ਲੋਕਾਂ ਤੋਂ ਉਹਨਾਂ ਦੀਆਂ ਜ਼ਬਾਨਾਂ, ਉਹਨਾਂ ਦੇ ਸੱਭਿਆਚਾਰ ਖੋਹਣ ਦੀ ਸਾਜ਼ਿਸ਼ ਹੈ। ਇਹਦਾ ਸਾਨੂੰ ਵਿਰੋਧ ਕਰਨਾ ਚਾਹੀਦਾ। ਪਹਿਲੇ ਨੰਬਰ ਤੇ ਚਲੋ ਇੰਟਰਨੈਸ਼ਨਲ ਜ਼ਬਾਨ ਹੈ, ਉਹਦੀ ਲੋੜ ਹੈ, ਅੰਗਰੇਜ਼ੀ ਰੱਖ ਲਓ। ਦੂਜੇ ਨੰਬਰ ਤੇ ਜਿਹੜੀਆਂ ਵੱਖ-ਵੱਖ ਰਾਜ ਹੈ, ਉਹਨਾਂ ਦੀਆਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ। ਅੰਗਰੇਜ਼ੀ ਤੋਂ ਬਾਅਦ ਨੰਬਰ 2 ਤੇ ਵੱਖ-ਵੱਖ ਸੂਬਿਆਂ ਦੀਆਂ ਭਾਸ਼ਾਵਾਂ ਲਾਜ਼ਮੀ ਵਿਸ਼ੇ ਵਜੋਂ ਹੋਣੀਆਂ ਚਾਹੀਦੀਆਂ। ਤੀਜੇ ਨੰਬਰ ਤੇ ਲਿੰਕ ਲੈਂਗੁਏਜ ਵਾ। ਸੰਵਿਧਾਨ ਦੇ ਅੰਦਰ ਹਿੰਦੀ ਨੂੰ ਰਾਸ਼ਟਰੀ ਭਾਸ਼ਾ ਨਹੀਂ ਮੰਨਿਆ ਗਿਆ। ਇਹ ਸਿਰਫ ਕੇਂਦਰ ਸਰਕਾਰ ਦੇ ਕੰਮਕਾਜ ਦੀ ਭਾਸ਼ਾ ਆ, ਲਿੰਕ ਲੈਂਗੁਏਜ ਹੈ, ਤੇ ਲਿੰਕ ਲੈਂਗੁਏਜ ਤੀਜੇ ਨੰਬਰ ਤੇ ਪੜ੍ਹਾਈ ਜਾਣੀ ਚਾਹੀਦੀ ਹੈ। ਬਾਕੀ ਸਾਇੰਸ ਬਾਰੇ, ਮੈਥ ਬਾਰੇ ਜਾਂ ਟੈਕਨੀਕਲ ਐਜੂਕੇਸ਼ਨ ਬਾਰੇ ਸਾਡੇ ਕੋਈ ਮਤਭੇਦ ਨਹੀਂ, ਉਹ ਹੋਣੇ ਚਾਹੀਦੇ ਆ ਸਬਜੈਕਟ, ਪਰ ਖੇਤਰੀ ਜਿਹੜੀਆਂ ਭਾਸ਼ਾਵਾਂ ਆ, ਉਹਨਾਂ ਦਾ ਅੰਗਰੇਜ਼ੀ ਤੋਂ ਬਾਅਦ ਦੂਜੇ ਨੰਬਰ ਤੇ ਉਹਨਾਂ ਦੀ ਜ਼ਰੂਰੀ ਸਬਜੈਕਟ ਵਜੋਂ ਪੜ੍ਹਾਈ ਹੋਣੀ ਚਾਹੀਦੀ ਆ। ਤੀਜੇ ਨੰਬਰ ਤੇ ਲਿੰਕ ਲੈਂਗੁਏਜ ਹਿੰਦੀ ਦੀ ਗੱਲ ਹੋਣੀ ਚਾਹੀਦੀ ਹੈ। ਇਸ ਵੇਲੇ ਦੀ ਸਥਿਤੀ ਹੈ, ਤੁਹਾਡੇ ਸਕੂਲ, ਕਾਲਜ, ਯੂਨੀਵਰਸਿਟੀਆਂ ਤੁਹਾਡੀਆਂ ਖੋਹੀਆਂ ਜਾ ਰਹੀਆਂ। ਉਹਦੇ 'ਚ ਕੀ ਪੜ੍ਹਾਇਆ ਜਾਏਗਾ, ਕੀ ਸਿਲੇਬਸ ਹੋਣਗੇ, ਇਹ ਜਿਹੜਾ ਕੇਂਦਰ 'ਚ ਬੈਠੇ ਲੋਕ ਤੈਅ ਕਰਨਗੇ। ਕੌਣ ਤੈਅ ਕਰਨਗੇ? ਉਹ ਤੁਹਾਨੂੰ ਪਤਾ ਹੀ ਹੈ ਕਿ RSS ਵਾਲੇ ਤੈਅ ਕਰਨਗੇ। ਸੋ ਇਹ ਅੱਜ ਦੀ ਕੌੜੀ ਹਕੀਕਤ ਹੈ। ਅਸੀਂ ਸਾਰੇ ਡਰੇ ਹੋਏ ਹਾਂ। 1940 ਚ ਜਿਹੜੀ ਪਾਕਿਸਤਾਨ ਦੀ ਮੂਵਮੈਂਟ ਚੱਲਦੀ ਹੈ, 47 ਤੱਕ ਪਾਕਿਸਤਾਨ ਬਣ ਜਾਂਦਾ। ਸਾਡੇ ਕੋਲ ਬਹੁਤ ਥੋੜ੍ਹਾ ਸਮਾਂ ਹੈ ਆਪਣੇ ਦੇਸ਼ ਨੂੰ ਬਚਾਉਣ ਲਈ। ਜੇ ਸੈਕੂਲਰਿਜ਼ਮ, ਡੈਮੋਕ੍ਰੇਸੀ, ਫੈਡਰਲਿਜ਼ਮ ਨੂੰ ਅਸੀਂ ਬੋਲਣ ਚੱਲਣ ਦੀ, ਲਿਖਣ ਦੀ ਆਜ਼ਾਦੀ ਕਾਇਮ ਰੱਖਣੀ ਹੈ, ਸਾਨੂੰ ਜਿਹੜਾ ਖੜ੍ਹੇ ਹੋ ਕੇ ਇਹ ਵਰਤਾਰੇ ਦੇ ਖਿਲਾਫ ਲੜਨਾ ਪਏਗਾ। ਨਹੀਂ ਤਾਂ ਅਗਲੇ ਜੇ ਇਸ ਵੇਲੇ ਤੁਹਾਨੂੰ ਇਸ ਸਰਕਾਰ ਨੂੰ 350, 400 ਸੀਟਾਂ ਮਿਲ ਜਾਂਦੀਆਂ ਤੇ ਡਾਕਟਰ ਅੰਬੇਦਕਰ ਦਾ ਬਣਾਇਆ ਹੋਇਆ ਸੰਵਿਧਾਨ, ਉਹਦਾ ਹੁਣ ਤੱਕ ਭੋਗ ਪੈ ਜਾਣਾ ਸੀ। ਇਸ ਕੌੜੀ ਹਕੀਕਤ ਨੂੰ ਸਮਝੋ। ਆਪਾਂ ਆਪਣੀ ਦੇਸ਼ ਦੀ ਜਿਹੜੀ ਰਾਜਨੀਤਿਕ, ਆਰਥਿਕ, ਸੱਭਿਆਚਾਰਕ ਵਿਭਿੰਨਤਾ ਨੂੰ ਬਚਾਉਣ ਲਈ ਲੜੀਏ। ਇਸ ਸੰਦਰਭ 'ਚ ਜਿਹੜਾ ਕੇਂਦਰੀ ਲੇਖਕ ਸਭਾ ਨੇ ਇੱਕ ਮਹੱਤਵਪੂਰਨ ਵਿਸ਼ੇ ਤੇ ਕਿ ਦੇਸ਼ ਕੀ ਹੈ ਤੇ ਕੀ ਬਣ ਗਿਆ, ਇਹਨਾਂ ਨੇ ਜਿਹੜਾ ਵਿਸ਼ਾ ਰੱਖਿਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸ਼ੁਕਰੀਆ, ਧੰਨਵਾਦ।
ਸਤਨਾਮ ਮਾਣਕ ਹੋਰਾਂ ਨੇ।